ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਬਾਣੀਏ ਨੇ ਜੱਟ ਨੂੰ ਕੋਈ ਕੰਮ ਕਿਹਾ ਤੇ ਨਾਲ ਹੀ ਕਹਿਣ ਲੱਗਾ, ਜੇ ਤੂੰ ਮੇਰਾ ਇਹ ਕੰਮ ਕਰੇਂਗਾ ਤਾਂ ਮੈਂ ਤੈਨੂੰ ਕੁਝ ਨਾ ਕੁਝ ਜ਼ਰੂਰ ਦਿਆਂਗਾ। ਜੱਟ ਮੰਨ ਗਿਆ। ਜੱਟ ਨੇ ਬਾਣੀਏ ਦਾ ਕੰਮ ਕੀਤਾ ਤੇ ਅਗਲੇ ਦਿਨ ਬਾਣੀਏ ਦੀ ਦੁਕਾਨ ਤੇ ਜਾ ਪਹੁੰਚਿਆ। ਕਹਿਣ ਲੱਗਾ, ਮੈਂ ਤੁਹਾਡਾ ਕੰਮ ਕਰ ਆਇਆ ਹਾਂ, ਹੁਣ ਮੈਨੂੰ ਕੁਝ ਦਿਓ। ਬਾਣੀਏ ਨੂੰ ਵੀ ਲੱਗਾ ਜੱਟ ਨੇ ਕੰਮ ਕੀਤਾ ਹੈ, ਇਸ ਨੂੰ ਕੁਝ ਦੇਣਾ ਚਾਹੀਦਾ ਹੈ। ਬਾਣੀਏ ਨੇ ਜੱਟ ਨੂੰ ਇੱਕ ਗੁੜ ਦੀ ਰੋੜੀ ਦਿੱਤੀ। ਜੱਟ ਕਹਿਣ ਲੱਗਾ, ਇਹ ਕੀ? ਤੁਸੀਂ ਤਾਂ ਮੈਨੂੰ ਕਿਹਾ ਸੀ ਕੁਝ ਨਾ ਕੁਝ ਜ਼ਰੂਰ ਦੇਵਾਂਗਾ, ਤੁਸੀਂ ਕੁਝ ਦੇਣ ਦਾ ਵਾਅਦਾ ਕੀਤਾ ਸੀ। ਬਾਣੀਏ ਨੇ ਜੱਟ ਤੋਂ ਖਹਿੜਾ ਛਡਾਉਣ ਲਈ ਤਿੰਨ ਚਾਰ ਗੁੜ ਦੀਆਂ ਰੋੜੀਆਂ ਹੋਰ ਜੱਟ ਨੂੰ ਦੇ ਦਿੱਤੀਆਂ, ਤਾਂ ਜੋ ਜੱਟ ਗੁੜ ਦੀਆਂ ਰੋੜੀਆਂ ਲਵੇ ਤੇ ਇੱਥੋਂ ਚੱਲਦਾ ਬਣੇ। ਪਰ ਜੱਟ ਮਚਲਾ ਹੋ ਕੇ ਬੈਠ ਗਿਆ। ਕਹਿਣ ਲੱਗਾ, ਮੈਂ ਇਹ ਨਹੀਂ ਲੈਣੀਆਂ, ਮੈਂ ਤਾਂ ਕੁਝ ਲੈਣਾ ਹੈ, ਤੁਸੀਂ ਕੁਝ ਹੀ ਦੇਣ ਦਾ ਵਾਅਦਾ ਕੀਤਾ ਸੀ। ਇਸ ਕਰਕੇ ਹੀ ਜੱਟ ਨੇ ਰੌਲਾ ਰੱਪਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਵੇਖਦਿਆਂ ਵੇਖਦਿਆਂ ਹੀ ਬਾਣੀਏ ਦੀ ਦੁਕਾਨ ਤੇ ਲੋਕਾਂ ਦਾ ਇਕੱਠ ਹੋ ਗਿਆ। ਬਾਣੀਆ ਜੱਟ ਦੀ ਇਸ ਗੱਲ ਤੋਂ ਬੜਾ ਦੁਖੀ ਹੋਇਆ। ਫਿਰ ਬਾਣੀਏ ਨੂੰ ਇੱਕ ਚਲਾਕੀ ਸੁੱਝੀ। ਉਸਨੇ ਜੱਟ ਕੋਲੋਂ ਗੁੜ ਦੀਆਂ ਰੋੜੀਆਂ ਵਾਪਸ ਲੈ ਲਈਆਂ ਤੇ ਕਿਹਾ, ਤੈਨੂੰ ਕੁਝ ਚਾਹੀਦਾ ਹੈ, ਤੂੰ ਇੰਜ ਕਰ, ਕੱਲ੍ਹ ਨੂੰ ਆਵੀਂ, ਮੈਂ ਕੱਲ੍ਹ ਤੈਨੂੰ ਕੁਝ ਜ਼ਰੂਰ ਦਿਆਂਗਾ। ਤੇ ਜੱਟ ਬਾਣੀਏ ਦੀ ਗੱਲ ਮੰਨ ਕੇ ਘਰ ਚਲਾ ਗਿਆ। ਅਗਲੇ ਦਿਨ ਜੱਟ ਨੂੰ ਲੱਗਾ, ਮੈਂ ਜਾਵਾਂਗਾ ਤਾਂ ਬਾਣੀਆ ਕੋਈ ਮੋਟਾ ਗੱਫਾ ਮੈਨੂੰ ਦੇਵੇਗਾ। ਜੱਟ ਨੂੰ ਬਾਣੀਏ ਕੋਲੋਂ ਅੱਜ ਚੰਗੇ ਗੱਫੇ ਦੀ ਆਸ ਸੀ ਤੇ ਆਉਂਦਿਆਂ ਹੀ ਜੱਟ ਆਕੜ ਕੇ ਕਹਿਣ ਲੱਗਾ, ਲਿਆ ਘਰਿਆੜਾ, ਕੁਝ ਦੇ ਜੋ ਤੂੰ ਵਾਅਦਾ ਕੀਤਾ ਸੀ। ਬਾਣੀਏ ਨੇ ਜੱਟ ਨੂੰ ਵੇਖਿਆ ਤੇ ਉਸ ਨੂੰ ਆਪਣੀ ਹੱਟੀ ਦੇ ਥੜ੍ਹੇ ਤੋਂ ਪਿਛਾਂਹ ਤੱਕਦਿਆਂ ਕਹਿਣ ਲੱਗਾ, ਪਿਛਾਂਹ ਹਟ ਜੱਟਾ, ਅੱਜ ਕਿਉਂ ਆਣ ਵੜਿਆ ਏਂ? ਮੈਂ ਤਾਂ ਤੈਨੂੰ ਕੱਲ੍ਹ ਆਉਣ ਨੂੰ ਕਿਹਾ ਸੀ। ਤੇ ਹੁਣ ਜੱਟ ਬਾਣੀਏ ਦੀ ਚਲਾਕੀ ਨੂੰ ਸਮਝ ਗਿਆ ਸੀ ਕਿ ਕੱਲ੍ਹ ਕੱਲ੍ਹ ਤਾਂ ਕਦੇ ਵੀ ਨਹੀਂ ਆਉਂਦਾ। ਫਿਰ ਜੱਟ ਭੋਲਾ ਜਿਹਾ ਬਣ ਕੇ ਬਾਣੀਏ ਨੂੰ ਕਹਿਣ ਲੱਗਾ, ਲਿਆ ਲਾਲਾ, ਤੂੰ ਗੁੜ ਦੀਆਂ ਭੇਲੀਆਂ ਹੀ ਦੇ ਦੇ, ਤੇਰਾ ਮੇਰਾ ਕਾਹਦਾ ਝਗੜਾ ਏ, ਕਾਹਨੂੰ ਝਗੜਾ ਕਰਨਾ ਏ?
ਤੇ ਹੁਣ ਬਾਣੀਆ ਆਕੜ ਕੇ ਕਹਿਣ ਲੱਗਾ, ਨਹੀਂ ਜੱਟਾ, ਹੁਣ ਤਾਂ ਤੈਨੂੰ ਕੁਝ ਹੀ ਦਿਆਂਗਾ, ਤੇ ਉਹ ਵੀ ਕੱਲ੍ਹ, ਅੱਜ ਨਹੀਂ। ਜੱਟ ਕਹਿਣ ਲੱਗਾ, ਕੱਲ੍ਹ ਤਾਂ ਕਦੇ ਵੀ ਨਹੀਂ ਆਉਣੀ। ਤੇ ਫਿਰ ਬਾਣੀਆ ਕਹਿਣ ਲੱਗਾ, ਜੱਟਾ, ਕੁਝ ਕਦੇ ਵੀ ਨਹੀਂ ਮਿਲਣਾ, ਨਾ ਕੱਲ੍ਹ ਆਉਣੀ ਤੇ ਨਾ ਕੁਝ ਮਿਲਣਾ। ਸੋ ਜੱਟ ਤੇ ਬਾਣੀਏ ਦੀ ਇਹ ਕਹਾਣੀ ਸਾਨੂੰ ਸੁਚੇਤ ਕਰਦੀ ਹੈ ਕਿ ਜੋ ਪਲ ਬੀਤ ਗਏ ਉਹ ਵਾਪਸ ਨਹੀਂ ਆਉਂਦੇ, ਤੇ ਫਿਰ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ। ਬੀਤੇ ਨੂੰ ਯਾਦ ਕਰਕੇ ਆਪਣਾ ਅੱਜ ਖਰਾਬ ਨਾ ਕਰੋ, ਅੱਜ ਦਾ ਕੰਮ ਅੱਜ ਹੀ ਕਰੋ, ਕਿਉਂਕਿ ਕੱਲ੍ਹ ਕਾਲ ਦਾ ਨਾਮ ਹੈ ਤੇ ਕੱਲ੍ਹ ਕਦੇ ਨਹੀਂ ਆਉਂਦਾ। ਤੇ ਇਸ ਗੱਲ ਤੋਂ ਸੁਚੇਤ ਹੁੰਦੇ ਹੋਏ ਅੱਜ ਦੇ ਕੰਮ ਅੱਜ ਹੀ ਕਰੀਏ, ਕਿਉਂਕਿ ਸਮਾਂ ਬਹੁਤ ਕੀਮਤੀ ਹੈ। ਸਾਨੂੰ ਇਸ ਦੀ ਕਦਰ ਕਰਨੀ ਚਾਹੀਦੀ ਹੈ। ਜੋ ਸਮੇਂ ਨੂੰ ਨਸ਼ਟ ਕਰਦਾ ਹੈ, ਸਮਾਂ ਉਸ ਨੂੰ ਨਸ਼ਟ ਕਰ ਦਿੰਦਾ ਹੈ। ਨਾ ਕੱਲ੍ਹ ਆਉਣੀ ਤੇ ਨਾ ਕੁਝ ਮਿਲਣਾ। ਇਸ ਲਈ ਅੱਜ ਜੋ ਸਮਾਂ ਮਿਲਿਆ ਹੈ, ਉਸ ਵਿੱਚ ਆਪਣੇ ਕੰਮ ਮੁਕੰਮਲ ਕਰੋ ਤੇ ਆਪਣੀ ਜ਼ਿੰਦਗੀ ਨੂੰ ਹੱਸਦੇ ਖੇਡਦੇ ਜੀਓ। ਧੰਨਵਾਦ ਜੀ, ਸ਼ੁਕਰੀਆ ਕਹਾਣੀ ਸੁਣਨ ਲਈ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ। ਨਾ ਕੱਲ੍ਹ ਆਉਣੀ ਤੇ ਨਾ ਕੁਝ ਮਿਲਣਾ। ਧੰਨਵਾਦ ਜੀ।